ਪਾਣੀ ਪਾਣੀ ਹੋਇਆ ਪਿਆ
ਦਰਸ਼ਕੋ, ਤਸਵੀਰਾਂ ਤੁਹਾਨੂੰ ਇਹ ਦਿਖਾ ਰਹੇ ਹਾਂ, ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਲੈ ਆਪਣਾ ਲਹਿਰੇ ਦੇ ਕੋਲ ਪਿੰਡ ਹੈਗਾ। ਕਿਹੜਾ ਪਿੰਡ ਹੈ ਜੀ ਇਹ? ਕੋਟਲਾ ਪਿੰਡ। ਕੋਟਲਾ ਪਿੰਡ ਦੇ ਆਲੇ ਦੁਆਲੇ ਜਿਹੜਾ ਤੁਸੀਂ ਦੇਖ ਰਹੇ ਹੋ।
ਲਹਿਰੇ ਚ ਪੈਂਦਾ ਹੈਗਾ।
ਹਾਂਜੀ ਹਾਂਜੀ, ਬਿਲਕੁਲ ਲਹਿਰੇ 'ਚ ਪੈਂਦਾ, ਜਿੱਥੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਾਰੇ ਪਾਸੇ ਖੇਤਾਂ ਦੇ ਵਿੱਚ ਪਾਣੀ ਹੈ ਪਾਣੀ ਤੁਹਾਨੂੰ ਨਜ਼ਰ ਆ ਰਿਹਾ ਹੈਗਾ।
ਪੰਦਰਾਂ ਆ ਦੇਖੋ, ਸੜਕ ਤੇ ਇਧਰੋਂ ਆਹ ਟੁੱਟਿਆ ਹੋਇਆ ਤੇ ਆਹ ਸੜਕ ਦੇ ਉੱਪਰ ਦੀ ਪਾਣੀ ਆ ਰਿਹਾ, ਦੇਖੋ।
ਹਾਂ, ਆਹ ਬਿਲਕੁਲ ਤੁਸੀਂ ਤਸਵੀਰਾਂ ਦੇਖ ਰਹੇ ਹੋ, ਸੜਕ ਹੈ ਜਿਹੜੀ, ਆਹ ਸਾਈਡ ਤੋਂ ਪਾਣੀ ਆ ਰਿਹਾ ਹੈ।
ਉਹ ਆਹ ਆਹ ਸੀਗਾ, ਆਹ ਪਾਣੀ ਆ ਰਿਹਾ ਤੇ ਆਹ ਖਤਾਨਾਂ ਦੇ ਵਿੱਚ ਵੀ ਪਾਣੀ ਆ ਰਿਹਾ ਜੀ। ਆਹ ਦੇਖੋ, ਇੱਕ ਮਿੰਟ ਗੱਡੀ
ਆਪਾਂ ਅੱਗੇ ਨੂੰ ਅੱਗੇ।
ਆਹ ਪਾਣੀ ਭਰੇ ਹੋਏ ਨੇ ਖਤਾਨ ਤੇ ਕਈ ਏਕੜ ਆ ਇਹ ਸਾਰੇ ਦਾ ਸਾਰਾ ਪੂਰੀ ਤਰ੍ਹਾਂ ਜਿਹੜਾ ਹੈਗਾ ਗਾ ਡੁੱਬ ਚੁੱਕਿਆ ਹੈਗਾ।
ਅਜੈਬ ਜੀ, ਜੇ ਆਪਾਂ ਪਾਣੀ ਦੀ ਗੱਲ ਕਰੀਏ, ਜਿਹੜਾ ਪਾਣੀ ਹੀ ਪਾਣੀ ਹੋਇਆ ਪਿਆ ਆਪਾਂ ਦੇਖ ਰਹੇ ਹਾਂ ਚਾਰ ਚੁਫੇਰੇ, ਇਹਦਾ ਕਾਰਨ ਕੀ ਮੰਨਦੇ ਹੋ ਵੀ ਮੇਰੀ ਨਹਿਰ ਟੁੱਟ ਰਹੀ ਹੈ ਵਾਰ-ਵਾਰ, ਕੀ ਕਾਰਨ ਮੰਨਦੇ ਹੋ?
ਦੇ ਅਣਗਹਿਲੀਆਂ ਨੇ ਪ੍ਰਸ਼ਾਸਨ ਦੀਆਂ ਕਾਫੀ। ਇੱਥੇ ਨਹੀਂ ਹੈਗਾ, ਪਹਿਲਾਂ ਨੀਲੋਵਾਲ ਵਾਲੀ ਨਹਿਰ ਹੈ ਨਾ ਜਿਹੜੀ, ਇੱਥੋਂ ਜਿੱਥੋਂ ਇਹ ਦੋ ਨਹਿਰਾਂ ਨਿਕਲਦੀਆਂ ਨੇ, ਦੋ ਬ੍ਰਾਂਚਾਂ ਨਿਕਲਦੀਆਂ ਨੇ ਆਪਣਾ ਸੂਲਰ ਘਰਾੜ ਤੋਂ, ਉੱਥੋਂ ਆ ਕੇ ਜੇ ਦੋਇਆਂ ਦੀ ਗੱਲ ਕਰੀਏ ਤਾਂ ਰਸਤੇ ਦੇ ਵਿੱਚ ਇਹਨਾਂ ਦੀ ਹਾਲਤ ਹੈ ਜਿਹੜੀ ਉਹ ਕਾਫੀ ਖਸਤਾ ਹੈਗੀ। ਅਤੇ ਪਿੱਛੇ ਜੇ ਜਿਹੜੇ ਆਪਣੇ ਇਰੀਗੇਸ਼ਨ ਡਿਪਾਰਟਮੈਂਟ ਆ, ਉਹਨਾਂ ਨੇ ਕਿਹਾ ਸੀ, ਕਹਿੰਦਾ ਜੀ ਇਹ ਤਾਂ ਲੋਕਾਂ ਨੇ ਕੁਛ ਵੱਢ ਲਈ ਹੈ, ਜਾਂ ਇੱਥੋਂ ਤੱਕ ਜੇ ਕਹੀਏ ਨਾ ਇਹ ਵੀ ਕਹੀ ਜਾਂਦੇ ਆ ਕਿ ਖਾ ਚੂਹੇ ਵੀ ਤੋੜ ਦਿੰਦੇ ਹੈਗੇ।
ਤੋ ਬਿਲਕੁਲ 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 ਬਿਲਕੁਲ
ਠੀਕ ਹੈ, ਇਹਦਾ ਮਤਲਬ ਕਿਤੇ ਨਾ ਕਿਤੇ ਇਹ ਲੱਗਦਾ ਗਾ ਵੀ ਕੁਛ ਨਹੀਂ ਇੱਥੇ ਮਟੀਰੀਅਲ ਦੀ ਘਾਟ ਹੈ ਜਾਂ ਦੇਖ ਰੇਖ ਦੀ ਘਾਟ ਹੈਗੀ ਆ।
ਠੀਕ ਹੈ ਜੀ।
ਦਰਸ਼ਕੋ, ਦੇਖ ਸਕਦੇ ਹੋ ਤੇ ਜਿਹੜੇ ਇਹ ਖਤਾਨ ਨੇ, ਪਾਣੀ ਨਹਿਰ ਦੇ ਵਿੱਚੋਂ ਇਹਨਾਂ ਖਤਾਨਾਂ ਦੇ ਰਾਹੀਂ ਖੇਤਾਂ 'ਚ ਆਇਆ ਗਾ। ਕਾਫੀ ਭਰੇ ਪਏ ਨੇ ਖਤਾਨ, ਤੁਸੀਂ ਦੇਖ ਸਕਦੇ ਹੋ ਪਾਣੀ ਪਾਣੀ ਹੋਇਆ ਪਿਆ, ਬਹੁਤ ਜ਼ਿਆਦਾ ਪਾਣੀ ਹੈ। ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਮਸ਼ੀਨਾਂ ਲਗਵਾਈਆਂ ਗਈਆਂ ਨੇ, ਲੋਕਾਂ ਦਾ ਜਿਹੜਾ ਵੱਡਾ ਸਾਥ ਹੈ ਉਹ ਵੀ ਮਿਲ ਰਿਹਾ। ਨਰੇਗਾ ਵਰਕਰਾਂ ਦੇ ਮਦਦ ਦੇ ਨਾਲ, ਟਰੈਕਟਰਾਂ ਦੀ ਮਦਦ ਦੇ ਨਾਲ ਪਾਣੀ ਨੂੰ ਜਿਹੜਾ ਬੰਦ ਕਰਨ ਦਾ ਯਤਨ ਕੀਤਾ ਜਾ ਰਿਹਾ, ਬੰਨ੍ਹ ਨੂੰ ਪੂਰਨ ਦਾ ਜਿਹੜਾ ਯਤਨ ਕਰ ਰਿਹਾ। ਅਧਿਕਾਰੀ ਸਵੇਰ ਤੋਂ ਲੈ ਕੇ ਹੁਣ ਤੱਕ ਇੱਥੇ ਮੌਜੂਦ ਨੇ।
ਜ਼ਿਆਦਾ ਤਾਂ ਹੋ ਰਹੀ ਹੈ।
ਜਿਹੜਾ ਹਾਂ ਬਿਲਕੁਲ ਬਰੀਚ ਹੋਣ ਦਾ ਕਾਰਨ ਹੀ ਇਹੀ ਲੱਗਦਾ ਵੀ ਜਿਹੜਾ ਇਹ ਰਸਤਾ ਹੈਗਾ, ਇਹ ਤੇ ਪਤਾ ਨਹੀਂ ਲੱਗਦਾ ਪ੍ਰੋਪਰ ਵੀ ਜਿਹੜੀ ਕੋਈ ਖੱਡ ਪਈ ਹੈ, ਛੋਟੀ ਮੋਟੀ ਖੱਡ ਦਾ ਜਿਹੜਾ ਪਤਾ ਨਹੀਂ ਲੱਗਦਾ, ਜਿਸ ਕਾਰਨ ਬਰੀਚ।
ਇੱਕ ਚੀਜ਼ ਹਰਿੰਦਰ ਹੋਰ ਹੈ ਕਿ ਜਿਹੜਾ ਰਸਤਾ ਨਾ ਇਹਦੀ ਤੁਸੀਂ ਲੰਘਣ ਨੂੰ ਜਗ੍ਹਾ ਨਹੀਂ ਹੈਗੀ, ਜਿਹੜਾ ਕੋਈ ਆਊਗਾ ਇੱਥੇ ਪਤਾ ਨਹੀਂ ਕਿੰਨੇ ਕੁ ਕੀੜੇ ਕੰਡੇ ਹੋਣਗੇ।
ਹਾਂਜੀ ਹਾਂਜੀ ਹਾਂ, ਜਦੋਂ ਲੰਘਣ ਨੂੰ ਜਗ੍ਹਾ ਨਹੀਂ ਹੈਗੀ, ਬਿਲਕੁਲ ਬਿਲਕੁਲ ਬਿਲਕੁਲ, ਉਹ ਵੀ ਖਤਰਾ ਹੈਗਾ।
ਹੂੰ ਹਾਂ, ਕੋਈ ਹੀਆ ਨਹੀਂ ਇੱਧਰ ਆਉਣ ਦਾ ਕੋਈ ਤਾਂ ਹੀਲਾ ਕਰਦਾ ਨਹੀਂ ਹੈਗਾ।
ਹੁਣ ਆਹ ਪਿੱਛੇ ਮੌਤਾਂ ਵੀ ਕਿੰਨੀਆਂ ਹੋਈਆਂ ਆਪਾਂ ਦੇਖੀਆਂ ਨੇ, ਉਹ ਸੱਪ ਸਲੂੰਗ ਦੇ ਨਾਲ ਜਿਹੜੀ ਮੌਤ ਹੋਈ ਹੈ, ਇਹ ਸੱਪ ਲੜਨ ਦੀਆਂ ਘਟਨਾਵਾਂ ਆਪਾਂ ਦੇਖੀਆਂ ਨੇ, ਦੋ ਤਿੰਨ ਹੋਈਆਂ ਨੇ ਪਿੱਛੇ, ਉਹ ਵੀ ਕਾਰਨ ਕਿਤੇ ਨਾ ਕਿਤੇ ਜਿਹੜਾ ਇਹੀ ਹੈ, ਜਿਹੜੀ ਸਫਾਈ ਹੁੰਦੀ ਰਹੇ ਤਾਂ ਜਿਹੜਾ ਬ੍ਰੀਚ ਵੀ ਨਾ ਹੋਵੇ।
ਹਾਂ ਹਾਂ ਹੋਈਆਂ। ਕਿਤੇ ਨਾ ਕਿਤੇ ਦੇਖਿਆ ਜਾਵੇ ਫੋਰੈਸਟ ਵਾਲਿਆਂ ਨੂੰ
ਫੋਰੈਸਟ ਡਿਪਾਰਟਮੈਂਟ ਨੂੰ ਇਹਦਾ ਧਿਆਨ ਦੇਣ ਦੀ ਲੋੜ ਹੈ, ਖਾਸ ਕਰਕੇ ਜਿਹੜੇ ਦਰਖਤ ਨੇ ਇਹਦੇ ਉੱਤੇ ਡਿੱਗੇ ਹੋਏ ਦਰਖਤ ਨੇ ਜਿਹੜੇ, ਖਾਸ ਕਰਕੇ ਰਸਤਾ ਹੋਣਾ ਚਾਹੀਦਾ, ਨਾਲ ਨਾਲ ਡਿੱਗੇ ਹੋਏ ਦਰਖਤ ਵੀ ਨੇ, ਉਹ ਵੀ ਇਹ ਵੀ ਚੱਕਣੇ ਚਾਹੀਦੇ ਨੇ।
ਰਸਤਾ ਹੋਣਾ ਚਾਹੀਦਾ।
ਜਿੱਥੋਂ ਦਰਸ਼ਕੋ ਜਗ੍ਹਾ ਦਿਖਾਉਂਦੇ ਹਾਂ ਕਿ ਜਿੱਥੋਂ ਇਹ ਬਰੀਚ ਹੋਈ ਹੈਗੀ ਤੇ ਅਧਿਕਾਰੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਸਰ, ਕੀ ਕਹੋਗੇ, ਅੱਜ ਫੇਰ ਜੀ ਇੱਥੇ ਇੱਕ ਜਿਹੜੀ ਨਹਿਰ ਟੁੱਟੀ ਹੈਗੀ, ਕੀ ਲੱਗਦਾ ਵੀ ਕੀ ਕਾਰਨ ਨੇ, ਵੀ ਜਾਂ ਇਹ ਲੱਗਦਾ ਵੀ ਪਟੜੀਆਂ ਦੀ ਕਮੀ ਲੱਗਦੀ ਹੈ, ਵੀ ਜਾਂ ਇਹ ਲੱਗਦਾ ਵੀ ਸ਼ਾਇਦ ਕਿਤੇ ਨਾ ਕਿਤੇ ਜਿਹੜੀ ਸਰਕਾਰਾਂ ਦੇ ਵੱਲੋਂ ਗ੍ਰਾਂਟ ਨਹੀਂ ਦਿੱਤੀ ਜਾ ਰਹੀ ਜਾਂ ਅੱਗੇ ਨਹਿਰਾਂ ਨਹੀਂ ਨਹੀਂ ਨਵੀਆਂ ਬਣ ਬਣ ਰਹੀਆਂ, ਕਾਰਨ ਕੀ ਲੱਗ ਰਹੇ ਨੇ?
ਹਾਂਜੀ। ਨਹੀਂ, ਨਹਿਰਾਂ ਤਾਂ ਅਸੀਂ ਤਕਰੀਬਨ ਸਾਰੀਆਂ ਹੀ ਨਵੀਆਂ ਬਣਾ ਰਹੇ ਹਾਂ ਜੀ, ਸਟੇਜਿਸ 'ਚ ਬਣਦੀਆਂ ਨੇ, ਫੰਡਸ ਦੇ ਹਿਸਾਬ ਨਾਲ ਬਣਦੀਆਂ ਨੇ। ਇਹ ਬੜੀ ਇੰਪੋਰਟੈਂਟ ਨਹਿਰ ਹੈ ਸਾਡੀ। ਇਹ ਤੋਂ ਥੱਲੇ ਪਹਿਲਾਂ ਬੋਹਾ ਬਣਾਈ ਹੈ ਅਸੀਂ ਸਾਰੀ ਨਵੀਂ, ਉਹ ਤੋਂ ਉੱਪਰ ਨੂੰ ਹੀ ਆਉਂਦੇ ਜਾਵਾਂਗੇ। ਪਹਿਲਾਂ ਥੱਲੇ ਸਿਸਟਮ ਕੰਪਲੀਟ ਕੀਤਾ, ਫਿਰ ਉੱਪਰ, ਫਿਰ ਇਸ ਤੋਂ ਉੱਪਰ, ਇਸ ਤਰ੍ਹਾਂ ਮਤਲਬ ਪਲੈਨਿੰਗ ਹੁੰਦੀ ਹੈ ਡਿਪਾਰਟਮੈਂਟ ਦੀ। ਇਹ ਇੱਥੇ ਇੱਕ ਮਿਸਹੈਪ ਹੋ ਗਿਆ। ਇੱਥੇ ਵੈਜੀਟੇਸ਼ਨ ਬਹੁਤ ਹੈ ਜੀ, ਤੁਸੀਂ ਜਿਵੇਂ ਇੱਥੇ ਖੜ੍ਹੇ ਹੋ ਦੇਖ ਲਓ, ਆਲੇ ਜੰਗਲ ਬਹੁਤ ਹੈ ਤੇ ਦਰਖਤਾਂ ਦੀ ਜੜ੍ਹਾਂ ਨੇ, ਤੇ ਜੜ੍ਹਾਂ ਤੇ ਨਾਲ ਮਾੜੀ ਮੋਟੀ ਕੋਈ ਚੂਹੇ ਦੀ ਖੱਡ ਹੁੰਦੀ ਹੈ, ਹੋਰ ਹੁੰਦੀ ਹੈ, ਉਹ ਪਾਣੀ ਪੈ ਜਾਵੇ ਤਾਂ ਲੀਕ ਹੋ ਜਾਂਦਾ। ਵੈਸੇ ਇਹ ਨਹਿਰ ਪਿਛਲੇ ਇੱਕ ਮਹੀਨੇ ਤੋਂ ਬਿਲਕੁਲ ਕਨਸਟੈਂਟ ਇਸੇ ਲੈਵਲ ਤੇ ਚੱਲ ਰਹੀ ਸੀਗੀ, ਤਾਂ ਸਡਨ ਮਿਸਹੈਪ ਹੋ ਗਈ, ਤਾਂ ਉਹ ਅਸੀਂ ਮੌਕੇ ਤੇ ਆ ਕੇ ਸੰਭਾਲ ਲਿਆ, ਕੋਈ ਨੁਕਸਾਨ ਨਹੀਂ ਹੋਣ ਦਿੱਤਾ ਇਮੀਡੀਏਟ। ਔਰ ਇਸ ਵੇਲੇ ਪਾਣੀ ਰੁਕਿਆ ਹੋਇਆ, ਕੰਟਰੋਲ 'ਚ ਹੈ। ਸਾਡਾ ਸਾਰਾ ਸਟਾਫ ਸਵੇਰੇ ਇੱਥੇ, ਸਵੇਰੇ ਇਹ ਚਾਰ ਕੁ ਵਜੇ ਦੇ ਕਰੀਬ ਪਤਾ ਲੱਗਿਆ ਸੀਗਾ, ਤਾਂ ਸਾਢੇ ਪੰਜ ਤੋਂ ਸਾਡੇ ਬੰਦੇ ਇਮੀਡੀਏਟ ਐਕਟੀਵੇਟ ਹੋ ਕੇ ਬੰਦੇ ਮੋਬਿਲਾਈਜ਼ ਕਰਕੇ ਬੋਰੀਆਂ, ਮਿੱਟੀ, ਸਾਰਾ ਕੁਝ ਇੱਥੇ ਟਾਈਮ ਸਿਰ ਲਿਆ ਕੇ ਇਮੀਡੀਏਟ ਇਹਨੂੰ ਅਸੀਂ ਇੱਕ ਤਰ੍ਹਾਂ ਨਾਲ ਪਲੱਗ ਕਰ ਹੀ ਲਿਆ। ਤੁਸੀਂ ਦੇਖ ਹੀ ਰਹੇ ਹੋ, ਇੱਕ ਤਰ੍ਹਾਂ ਨਾਲ ਪਲੱਗਡ ਹੀ ਆ ਹੁਣ ਇਸ ਵੇਲੇ। ਹੁਣ ਤਾਂ ਸਿਰਫ ਇੱਥੇ ਰਸਤਾ ਬਣਨਾ ਹੈ। ਰਸਤੇ ਬਣਾਉਣ 'ਚ ਸਾਨੂੰ ਪ੍ਰੋਬਲਮ ਆ ਰਹੀ ਹੈ ਕਿਉਂਕਿ ਦਰਖਤ ਬਹੁਤ ਖੜ੍ਹੇ ਨੇ ਤੇ ਅਸੀਂ ਉਹ ਦਰਖਤਾਂ ਨੂੰ ਹੌਲੀ ਹੌਲੀ ਰਿਮੂਵ ਕਰਦੇ ਆ ਰਹੇ ਹਾਂ ਜਿਹੜੇ ਸਾਡੇ ਬੈਂਕ ਦੇ ਉੱਤੇ ਦਰਖਤ ਨੇ। ਵੈਜੀਟੇਸ਼ਨ ਬਹੁਤ ਹੈ, ਇੱਕ ਤਰ੍ਹਾਂ ਦਾ ਜੰਗਲ ਹੀ ਬਣਿਆ ਪਿਆ, ਤੁਰ ਕੇ ਆਉਣਾ ਵੀ ਮੁਸ਼ਕਿਲ ਹੋਇਆ ਹੋਇਆ, ਤੇ ਉਸ ਕਰਕੇ ਸਾਨੂੰ ਥੋੜ੍ਹਾ ਜਿਹਾ ਸਮਾਂ ਲੱਗ ਰਿਹਾ, ਨਹੀਂ ਤਾਂ ਹੁਣ ਤੱਕ ਅਸੀਂ ਇਹ ਮਿੱਟੀ ਪਾ ਕੇ ਇਹਨੂੰ ਬੰਨ੍ਹ ਦੇਣਾ ਸੀ।
ਹਾਂਜੀ, ਬਿਲਕੁਲ ਦਿਖਾਈ ਦੇ ਰਿਹਾ। ਕਿੰਨਾ ਕੁ ਨੁਕਸਾਨ ਹੋਏਗਾ ਜਿਹੜਾ ਪਾਣੀ ਕਿੱਥੇ ਕੁ ਤੱਕ ਮਾਰ ਕਰ ਚੁੱਕਿਆ?
ਇਹ ਪਾਣੀ ਅੱਗੇ ਖਤਾਨਾ 'ਚ ਹੀ ਗਿਆ ਜੀ। ਖਤਾਨਾ ਤੋਂ ਅੱਗੇ ਸਾਡੀ ਇੱਕ ਨਿਊ ਖੜਿਆਲ ਬ੍ਰਾਂਚ ਨਹਿਰ ਹੈ, ਉੱਥੇ ਉਹਦਾ ਬੰਨਾ ਹੈ, ਉੱਥੇ ਟੱਚ ਕਰਕੇ ਵਾਪਸ ਮੁੜ ਗਿਆ, ਮੁੜ ਕੇ ਫਿਰ ਖਤਾਨਾ 'ਚ ਹੀ ਪੈ ਗਿਆ। ਤਾਂ ਜਿੰਨਾ ਕੁ ਮੈਨੂੰ ਮੇਰੇ ਰੈਵਨਿਊ ਸਟਾਫ ਨੇ ਦੱਸਿਆ ਵੀ ਇਸ ਵੇਲੇ ਦਸ ਏਕੜ 'ਚ ਹੀ ਪਾਣੀ ਗਿਆ ਤੇ ਉੱਥੇ ਵੀ ਕੋਈ ਨੁਕਸਾਨ ਨਹੀਂ ਹੋਇਆ, ਪਾਣੀ ਦਾ ਲੈਵਲ ਉੱਥੇ ਕੰਟਰੋਲਡ ਹੀ ਹੈ ਤੇ ਪਾਣੀ ਵਾਪਸ ਮੁੜ ਕੇ ਖਤਾਨਾ 'ਚ ਆ ਗਿਆ ਹੋਇਆ। So it is under control, situation is under control. ਸਵੇਰ ਤੋਂ ਸਾਡਾ ਸਟਾਫ ਇੱਥੇ ਹੀ ਲੱਗਿਆ ਹੋਇਆ।
ਸਰ, ਕਿੰਨੇ ਕੁ ਬੰਦੇ ਕੰਮ ਕਰ ਰਹੇ ਆ ਜੇ ਆਪਾਂ ਗੱਲ ਕਰੀਏ?
ਅੱਜ ਆਪਣੇ ਜੀ ਇੱਥੇ ਜਿਹੜੇ ਆਪਣੇ ਥਰੂ ਕੰਟਰੈਕਟਰ ਸਟਾਫ ਜਿਹੜਾ ਅਸੀਂ ਐਮਰਜੈਂਸੀ ਚ ਲਾਉਂਦੇ ਹੁੰਦੇ ਆ, ਉਹ ਪੈਂਤੀ ਬੰਦੇ ਨੇ ਜੀ। ਬਾਕੀ ਸਾਡੇ ਨਰੇਗਾ ਵਰਕਰ ਸਾਡੀ ਹੈਲਪ ਕਰ ਰਹੇ ਨੇ ਜੀ, ਬੋਰੀਆਂ ਭਰਨ 'ਚ, ਮਿੱਟੀ ਭਰਨ 'ਚ, ਜੋ ਸਾਡੇ ਸਾਡੇ ਕੋਲ ਮਤਲਬ ਆਲਰੇਡੀ ਇੱਥੇ ਸਫਾਈ ਤੇ ਲੱਗੇ ਹੋਏ ਸੀ, ਅਸੀਂ ਉਹਨਾਂ ਨੂੰ ਡਿਪਿਊਟ ਕਰ ਲਿਆ ਜੀ।
ਠੀਕ ਠੀਕ।